ਸਾਨੂੰ ਅੰਦਰ ਧੱਕੀ ਜਾਂਦੇ ਬਸ ਆਓ ਆਜੋ ਆਜੋ ਇਹ ਡਰਾਮਾ ਫੜਿਆ
ਨਾਮ ਕੀ ਤੁਹਾਡਾ?
ਨਾ ਮੇਰਾ ਸਹਿਜਲ ਆ ਭਾਜੀ।
ਕੀ ਗੱਲ ਕੀ ਹੋਈ ਭਾਜੀ?
ਚਾਰ ਦਿਨ ਹੋ ਗਏ ਪੇਸ਼ੈਂਟ ਆਪਣਾ ਇੱਥੇ ਜਿੱਦਣ ਦਾ ਤੁਰ ਕੇ ਆਇਆ, ਜਿੱਦਣ ਦਾ ਅੰਦਰ ਆਇਆ ਹਾਲਤ ਉਹਦੀ ਮਾੜੀ ਹੋਈ ਜਾਂਦੀ ਆ।
ਹੂੰ
ਨਾ ਹੀ ਨਹੀਂ ਰੈਫਰ ਕੀਤਾ। ਜੇ ਤੁਹਾਡੇ ਕੋਲ ਨਹੀਂ ਇਲਾਜ, ਤੁਸੀਂ ਰੈਫਰ ਕਰ ਦਿਓ। ਮੁੜ ਕੇ ਜੇ ਅਸੀਂ ਪੁੱਛੀਏ, ਕਹਿੰਦੇ ਬਚਣ ਦਾ ਕੋਈ ਚਾਂਸ ਹੈ ਨਹੀਂ, ਜੇ ਤੁਸੀਂ ਘਰੇ ਲਿਜਾਣਾ ਤੜਫਦੇ ਨੂੰ ਦੇਖਣਾ ਦੇਖ ਲਓ। ਬਈ ਯਾਰ, ਜੇ ਤੁਹਾਡੇ ਕੋਲ ਕੋਈ ਚਾਂਸ ਹੈ ਨਹੀਂ, ਤੁਹਾਡੇ ਕੋਲ ਇਲਾਜ ਨਹੀਂ, ਤੁਸੀਂ ਰੱਖਿਆ ਕਰ ਲਿਆ।
ਇੱਕ ਇਹਨਾਂ ਨੇ ਜਵਾਬ ਦੇਤਾ ਕਿ ਪੇਸ਼ੈਂਟ ਤੁਹਾਡਾ ਬਿਲਕੁਲ ਡੈਡ ਆ, ਸਹੀ ਨਹੀਂ ਹੋਣਾ ਹੈਗਾ, ਤੇ ਉਸ ਤੋਂ ਇੰਨਾ ਜਵਾਬ ਦੇਣ ਤੋਂ ਬਾਅਦ ਵੀ ਇਹਨਾਂ ਨੇ ਵੈਂਟੀਲੇਟਰ ਤੇ ਲਾ ਕੇ ਰੱਖਿਆ ਪੇਸ਼ੈਂਟ ਨੂੰ ਕੱਲ ਦਾ, ਤੇ ਫਿਰ ਉਹ ਪਰਿਵਾਰ ਨੂੰ ਡਰਾਈ ਜਾਂਦੇ ਆ ਕਿ ਜੇ ਤੁਸੀਂ ਤੜਪਦਾ ਦੇਖਣਾ ਤੇ ਲੈ ਜਾਓ, ਤੇ ਇੱਥੇ ਵੀ ਰੱਖਣ ਦਾ ਕੋਈ ਫਾਇਦਾ ਨਹੀਂ। ਤੇ ਪੇਸ਼ੈਂਟ ਦੇ ਕੋਈ ਹਾਰਟ ਦੀ ਪ੍ਰੋਬਲਮ ਸੀ, ਜਦ ਕਿ ਜਿ- ਜਿਸ ਦਿਨ ਪੇਸ਼ੈਂਟ ਨੂੰ ਲੈ ਕੇ ਆਏ ਆ, ਬਿਲਕੁਲ ਵਧੀਆ, ਆਪ ਉੱਤਰ ਕੇ ਬੈ- ਅੰਦਰ ਗਏ ਆ, ਤੁਰਦੇ ਸੀ, ਸਾਰਾ ਕੁਝ ਕਰਦੇ ਸੀ।
ਕੀ ਪ੍ਰੋਬਲਮ ਕੀ ਸੀ ਪੇਸ਼ੈਂਟ ਨੂੰ?
ਤੇ ਉਸ ਤੋਂ ਬਾਅਦ
ਭਾਜੀ, ਡਾਕਟਰ ਨਾਲ ਗੱਲਬਾਤ ਕੀਤੀ ਤੁਸੀਂ?
ਹਾਂਜੀ।
ਡਾਕਟਰ ਨਾਲ ਗੱਲਬਾਤ ਕੀਤੀ?
ਭਾਜੀ, ਡਾਕਟਰ ਨਾਲ ਗੱਲਬਾਤ ਕੀਤੀ, ਡਾਕਟਰ ਨੇ ਡਾਕਟਰ ਨੇ ਸਾਨੂੰ ਇਹ ਗੱਲ ਕਹੀ ਆ ਕਿ ਪੇਸ਼ੈਂਟ ਨੂੰ ਤੁਹਾਡਾ ਬਿਲਕੁਲ ਰੱਖਣ ਦਾ ਕੋਈ ਫਾਇਦਾ ਨਹੀਂ ਹੈਗਾ
ਆਪਾਂ ਇਹਨਾਂ ਨੂੰ ਕਿਹਾ ਭਾਜੀ ਮੈਂ ਸਾਨੂੰ ਫਾਈਲ ਦੇ ਦਿਓ
ਹੂੰ
ਤੇ ਘਰ ਵੀ ਨਹੀਂ ਭੇਜਦੇ ਪੇਸ਼ੈਂਟ, ਸਾਨੂੰ ਦੇ ਵੀ ਨਹੀਂ ਰਹੇ ਤੇ ਉਹਦਾ ਇਲਾਜ ਵੀ ਨਹੀਂ ਹੋ ਰਿਹਾ ਕੁਝ ਵੀ।
8000 ਬਿੱਲ ਸੀ ਹੁਣ
ਜਵਾਬ ਵੀ ਦੇਤਾ ਆ ਤੇ
ਕਿਸ ਤਰ੍ਹਾਂ ਦੇ ਦਿਓ, ਇੱਕ ਤੁਹਾਡਾ ਪੇਸ਼ੈਂਟ ਹੈ ਅ, ਮ- ਮਰੀਜ਼ ਪਿਆ ਹੋਇਆ ਬੈੱਡ ਤੇ ਦੂਜੇ ਪਾਸੇ ਹਸਪਤਾਲ ਦਾ ਬਾਉਂਸਰ ਬੁਲਾਇਆ ਗਿਆ, ਪੁਲਿਸ ਬੁਲਾਈ ਗਈ, ਕਿੱਦਾਂ ਕਰਨਾ?
ਮਰੀਜ਼ ਬਿਲਕੁਲ ਉਹਨਾਂ ਨੇ ਉੱਪਰੋਂ ਪੁਲਿਸ ਬੁਲਾਈ ਆ, ਬੌਂਸਰ ਬੁਲਾਏ ਆ ਕਿ ਮਤਲਬ ਪੇਸ਼ੈਂਟ ਵੀ ਨਹੀਂ ਦੇ ਰਹੇ, ਤੇ ਉੱਪਰੋਂ ਸਾਨੂੰ ਬੌਂਸਰ ਬੁਲਾ ਕੇ ਤੇ ਪੁਲਿਸ ਬੁਲਾ ਕੇ ਤੇ ਮਤਲਬ ਕਿ
ਕਿਹੜੇ ਬੌਂਸਰ ਭਰਾਵਾ, ਆਪਾਂ ਤੁਹਾਡੇ ਵਰਗੇ ਬੰਦੇ ਹੀ ਆ ਤੇਰੇ ਨਾਲ ਗੱਲ ਕਰਦੇ ਪਏ ਆ ਸਟਾਫ ਹੀ ਆਪਾਂ ਵੀ
ਮੇਰੀ ਗੱਲ ਮੇਰੀ ਗੱਲ ਸੁਣ ਮੈਂ ਗੱਲ ਕਰਦਾ ਪਿਆ, ਠੀਕ ਆ ਨਾ? ਤੇ ਮਤਲਬ ਕਿ ਮੇਰੀ ਅਰਮਾਨ ਹਸਪੀਟਲ ਵਾਲੇ ਗੁੰਡਾਗਰਦੀ ਕਰਦੇ ਪਏ ਆ ਪੇਸ਼ੈਂਟ ਸਾਡਾ ਮਰਨ ਕਿਨਾਰੇ ਆ ਤੇ ਬਿਲਕੁਲ ਗੁੰਡਾਗਰਦੀ ਦੇ ਉਤਰੇ ਹੋਏ ਆ।
ਆਹੋ ਹੋਰ ਕੁਛ ਕਹਿ ਲੈਣ ਦੇ ਕਹਿ ਲੈਣ ਦੇ ਕਹਿ ਲੈਣ
ਚਾਰ ਦਿਨ ਤੋਂ ਪੇਸ਼ੈਂਟ ਸਾਡਾ ਬਿਲਕੁਲ ਮਰਨ ਕਿਨਾਰੇ ਆ, ਠੀਕ ਆ ਜੀ?
ਤੇ ਭਰਾ ਆਪਾਂ ਵੀ ਅੱਗੇ ਦੇ ਹੀ ਆ ਆਪਾਂ ਕੀ ਕਰਨੇ ਖਾ ਚੱਲੇ ਆ ਗੱਲ ਹੀ ਕਰਦੇ ਪਏ ਆ
ਤੇ ਸਾਡੀ ਇਹ ਮੰਗ ਆ ਕਿ ਸਾਡਾ ਪੇਸ਼ੈਂਟ ਆ ਸਾਡੇ ਹਵਾਲੇ ਕਰਨ ਤੇ ਅਸੀਂ ਆਪਾਂ ਨੂੰ ਹੋਰ ਹੋਰ ਹਸਪੀਟਲ ਲੈ ਕੇ ਜਾਈਏ।
ਨਹੀਂ ਹੁਣ
ਹੁਣ ਡਾਕਟਰ ਨੇ
ਦੱਸੋ ਯਾਰ ਤਕਲੀਫ ਕੀ ਆ ਮੈਂ ਗੱਲ ਕਰ ਲਓ ਏਦਾਂ
ਕੀ ਕਿੰਨੇ ਪੈਸੇ ਮੰਗ ਰਹੇ ਡਾਕਟਰ ਜੀ
ਭਾਜੀ ਡਾਕਟਰ ਨੂੰ ਫੀਸ ਜਮ੍ਹਾਂ ਕਰਾ ਦਿੱਤੀ ਸੀ ਅੱਜ ਅੱਜ ਦੇ ਦਿਨ ਦੀ ਉਹਨਾਂ ਨੇ ਫੀਸ ਜਮ੍ਹਾਂ ਕਰ ਲਈ ਸੀ 8000 ਦਾ ਬਿੱਲ ਬਣਾਇਆ ਸੀ 8000 ਦਾ ਬਿੱਲ ਬਣਾਇਆ ਸੀ, ਤੇ ਹੁਣ ਜਦੋਂ ਪੇਸ਼ੈਂਟ ਨੂੰ ਬਾਹਰ
ਨਹੀਂ ਹੱਲ ਹੋਣਾ ਮੇਰਾ ਵੀਰ ਏਦਾਂ ਨਹੀਂ ਹੱਲ ਹੋਣਾ ਮੀਡੀਆ ਨਾਲ ਨਹੀਂ ਗੱਲ ਕਰਕੇ ਹੱਲ ਹੱਲ ਨਹੀਂ ਹੋਣਾ ਮੀਡੀਆ ਨਾਲ ਨਹੀਂ ਹੱਲ ਕਰਾਣਾ
ਅਕਸਰ ਹੀ ਵਿਵਾਦਾਂ
ਕੱਢਣ ਲੱਗੇ।
ਲਿਆ ਜੀ ਮੈਂ ਫਗਵਾੜੇ ਦਾ ਰਹਿਣ ਵਾਲਾ।
ਕੀ ਤੁਹਾਨੂੰ ਕੀ ਕਹਿ ਰਹੇ ਜੀ ਡਾਕਟਰ?
ਕਦੀ 25% ਕਹਿੰਦੇ ਆ, ਕਦੀ 50% ਕਹਿੰਦੇ ਆ ਕਦੇ ਕਹਿ ਦਿੰਦੇ ਆ ਜ਼ੀਰੋ ਕਹਿ ਦਿੰਦੇ ਆ, ਕਦੇ ਕਹਿ ਦਿੰਦੇ ਘਰ ਲੈ ਜਾਓ, ਫਿਰ ਤੇ ਕਹਿੰਦੇ ਤੁਹਾਡੇ ਤੋਂ ਤੜਫਦਾ
ਕਦੀ 50% ਕਹਿੰਦੇ ਆ ਕਦੀ ਜ਼ੀਰੋ ਕਹਿੰਦੇ ਆ
ਨਹੀਂ ਡਾਕਟਰ ਡਾਕਟਰ ਨੂੰ ਭਾਜੀ ਰੱਬ ਦਾ ਨਾਮ ਦਿੱਤਾ ਜਾਂਦਾ, ਤੁਹਾਨੂੰ ਲੱਗਦਾ ਕਿ ਅੱਜ ਦੀ ਡੇਟ ਦੇ ਵਿੱਚ ਡਾਕਟਰ ਰੱਬ ਨੇ?
ਦੇਖ ਨਹੀਂ ਹੋਣਾ ਹੈਗਾ।
ਬਿਲਕੁਲ ਨਹੀਂ ਹੈਗਾ।
ਨਹੀਂ, ਇਹ ਤਾਂ ਚੋਰ ਬਜ਼ਾਰੀ ਆ ਜੀ।
ਬਿਲਕੁਲ ਵੀ ਨਹੀਂ ਹੈਗਾ ਹੁਣ 20000 ਰੁਪਈਆ ਹੁਣ ਨਵੇਂ ਸਿਰੋਂ ਕੱਢ ਦਿੱਤਾ ਵਾ ਕਿ ਪਤਾ ਨਹੀਂ ਕਿੱਦਾਂ ਕੱਢ ਦਿੱਤਾ ਆ।
ਹਰੇਕ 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 ਹਸਪੀਟਲ 'ਚ ਟੈਸਟ ਵੱਖਰੇ ਹਰੇਕ ਹਸਪੀਟਲ ਦੇ ਟੈਸਟ ਵੱਖਰੇ।
ਤੁਸੀਂ ਆਏ ਕਿਹੜੀ ਜਗ੍ਹਾ ਤੋਂ?
ਆਪਾਂ ਫਗਵਾੜੇ ਤੋਂ ਆਏ ਜੀ, ਹਦੀਆਬਾਦ ਤੋਂ
ਤੁਹਾਨੂੰ ਕਿਸੇ ਨੇ ਰੈਫਰੈਂਸ ਦਿੱਤਾ ਸੀ ਇਸ ਹਸਪਤਾਲ ਦੇ ਵਿੱਚ ਇਲਾਜ ਕਰਾਉਣ ਦੇ ਲਈ?
ਨਹੀਂ, ਇੱਦਾਂ ਤਾਂ ਕਿਸੇ ਨੇ ਨਹੀਂ ਦਿੱਤਾ ਉੱਦਾਂ ਕਹਿੰਦੇ
ਅੱਛਾ ਜੀ।
ਪੇਸ਼ੈਂਟ ਕੀ ਲੱਗਦੇ ਨੇ ਤੁਹਾਡੇ?
ਪੇਸ਼ੈਂਟ ਮੇਰੇ ਡੈਡੀ ਆ ਜੀ ਫਾਦਰ ਸਾਹਿਬ ਆ ਡਾਕਟਰ ਹੁਣ ਏਦਾਂ ਹੀ ਕਹਿੰਦੇ, ਡਾਕਟਰ ਪੈਸਿਆਂ ਦੀ ਡਿਮਾਂਡ ਕਰਦੇ ਆ।
ਹੁਣ ਡਾਕਟਰ ਕੀ ਕਹਿੰਦੇ ਆ?
ਸਾਡਾ 8000 ਰੁਪਇਆ ਬਣਦਾ ਸੀਗਾ ਇਹਨਾਂ ਨੇ ਬਾਈ 25000 ਰੁਪਇਆ ਬਣਾਇਆ ਪਿਆ ਵਾ।
ਉਹਨੇ।
ਵਿਅਕਤੀ ਨੇ ਜਿਨ੍ਹਾਂ ਦੇ ਪਰਿਵਾਰ ਦੇ ਜਿਹੜਾ ਹੈਗਾ ਸੀ ਕਿ ਸੀ ਉਹਨਾਂ ਵੱਲੋਂ ਜਿਹੜਾ ਕਿ ਦੇਖ ਸਕਦੇ ਹੋ ਕਿ ਮੌਕੇ ਤੇ ਭੱਜ ਕੇ ਹੰਗਾਮਾ ਹੋ ਰਿਹਾ ਮੌਕੇ ਤੇ ਪੁਲਿਸ ਜਿਹੜੀ ਹੈ ਦੇਖ ਸਕਦੇ ਹੋ ਕਿ ਇੰਨਾ ਰਸ਼ ਜਿਹੜਾ ਪੈ ਗਿਆ ਇੱਥੇ ਇਕੱਠ ਹੋ ਗਿਆ।
ਹੋਇਆ ਗਿਆ ਸਾਡੇ ਹਸਪੀਟਲ ਦਾ
ਤੁਹਾਡੀ ਤੁਸੀਂ
ਅਸੀਂ ਖੋਇਆ
ਫਾਈਲ ਔਰ ਬੰਦੇ ਨੂੰ ਕੁਰਸੀ ਤੋਂ ਖਿੱਚ ਕੇ ਲੈ ਕੇ ਗਏ ਇਹ ਕੋਈ ਤਰੀਕਾ ਇਹ ਤਰੀਕਾ ਬਿਲਕੁਲ ਸਟਾਫ
ਹਸਪੀਟਲ ਦੇ ਸਟਾਫ ਹੋ ਭਾਜੀ ਤੁਸੀਂ ਹਸਪੀਟਲ ਦੇ ਸਟਾਫ ਹੋ ਕੀ ਹੋਇਆ ਕੀ ਸੀਗਾ?
ਪੇਸ਼ੈਂਟ ਦੇ ਬੇਸਿਕਲੀ ਕੋਈ ਗੱਲ ਹੋਈ ਹੈ, ਆ ਕੇ ਕਲੀਅਰ ਕਰਨ ਆਏ ਆ, ਉਦੋਂ ਇਹਨਾਂ ਨੇ ਫਾਈਲਾਂ ਵੀ
ਇਹ ਹਾਈਪਰ ਹੋ ਗਏ ਆ ਔਰ ਆਈਸੀਯੂ ਦੇ ਵਿੱਚ ਜਾ ਕੇ ਇਹਨਾਂ ਨੇ ਇੰਨੇ ਹਾਈਪਰ ਹੋਏ ਆ, ਬਾਕੀ ਸਾਰੇ ਪੇਸ਼ੈਂਟ ਡਿਸਟਰਬ ਕੀਤੇ ਆ ਸਾਡੇ ਐਚਆਰ
ਅੱਛਾ ਜੀ
ਹਾਈਪਰ ਹੋਏ ਟੋ- ਤੋੜ
ਸਾਡੇ ਕੋਲ ਵੀਡੀਓ ਆ ਮੈਂ
ਐਮਐਲਏ ਕੋਲ
ਭਾਜੀ ਇੱਕ ਮਿੰਟ, ਇੱਕ ਮਿੰਟ ਭਾਜੀ
ਅਸੀਂ ਸਾਡੇ ਕੋਲ ਭਾਜੀ
ਕੀਤੀ ਹੈ ਜੀ ਇਹਨਾਂ ਨੇ
ਤੁਸੀਂ ਕਹਿ ਰਹੇ ਹਾਈਪਰ ਹੋਏ, ਤੋੜ ਭੰਨ ਕੀਤੀ ਕੋਈ ਇਹਨਾਂ ਨੇ?
ਆਈਸੀਯੂ ਦੇ ਅੰਦਰ ਗਏ ਆ ਭਾਜੀ ਆਈਸੀਯੂ ਦੇ ਅੰਦਰ ਰਹੇ ਆ ਵੀਡੀਓ ਆ ਸਾਡੇ ਕੋਲ, ਡਾਕਟਰ ਸਾਹਿਬ ਕੋਲ ਲੱਗੇ ਵਿੱਚ ਦੇਖ ਲਓ, ਕੋਈ ਵੀ ਕੋਈ ਰੌਲਾ ਰੱਪਾ ਪੈ ਰਿਹਾ
ਕੋਈ ਤੋੜ ਭੰਨ ਕੀਤੀ ਇਹਨਾਂ ਨੇ? ਕੋਈ ਤੋੜ ਭੰਨ ਕੀਤੀ ਪੇਸ਼ੈਂਟ ਨੇ
ਸਰ।
ਸਾਨੂੰ ਦੱਸ ਦਿਓ। ਜੇ ਆਈਸੀਯੂ ਦੇ ਅੰਦਰ ਦੀ ਵੀਡੀਓ
ਤਾਂ ਨਜ਼ਰ ਆ ਰਿਹਾ
ਲੁਕਦਾ ਫਿਰਦਾ ਉਹਨੇ ਪੂਰੀ ਗੁੰਡਾਗਰਦੀ ਕੀਤੀ ਆ ਉਹ ਕਹਿੰਦਾ ਸਾਨੂੰ ਨਹੀਂ ਪਰਵਾਹ ਤੁਹਾਡਾ ਬੰਦਾ ਮਰੇ ਜੀਵੇ, ਅਸੀਂ ਤਾਂ ਆਪਣੇ ਵੱਲੋਂ ਲੱਗਿਆ ਸਰਕਾਰ ਨੇ। ਤੁਸੀਂ ਕੌਣ ਹੋ ਭਾਜੀ? ਕਹਿੰਦਾ ਸਾਡੇ ਤੁਹਾਡੇ ਨਾਲ ਮਰੇ ਜੀਵੇ, ਸਾਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ ਇਹ ਬੰਦਾ ਬਦਮਾਸ਼ੀ ਤੇ ਉਤਰਿਆ ਹੋਇਆ।
ਭਾਈ ਤੁਸੀਂ ਕੌਣ ਹੋ? ਵੀਰ ਵੀਰ ਜੀ
ਇੱਕ ਮਿੰਟ ਇੱਕ ਮਿੰਟ।
ਠੀਕ ਹੈ ਉਹਨੇ ਹਸਪੀਟਲ ਦੇ ਸਾਡਾ ਬੰਦਾ ਹਸਪੀਟਲ ਦੇ ਅੰਦਰ ਆ, ਸਾਡੇ ਕੋਲ ਰਾਈਟ ਹੈ, ਦੱਸੋ।
ਕੌਣ? ਇੱਧਰ ਤੇ ਆਓ ਕੌਣ ਹੋ ਤੁਸੀਂ ਅਰਮਾਨ ਹਸਪਤਾਲ ਦੇ ਉੱਪਰ ਵੱਡੇ ਇਲਜ਼ਾਮ ਲੱਗ ਰਹੇ ਨੇ। ਜਲੰਧਰ ਦਾ ਅਰਮਾਨ ਹਸਪਤਾਲ ਜੋ ਕਿ ਫੁੱਟਬਾਲ ਚੌਂਕ ਦੇ ਵਿੱਚ ਹੈ ਉਹਦੇ ਉੱਪਰ ਜਿਹੜੇ ਇਲਜ਼ਾਮ ਲੱਗ ਰਹੇ ਨੇ ਕਿ ਜਿਹੜਾ ਲੋਕਾਂ ਨੂੰ
ਡਾਕਟਰਾਂ ਦੇ ਨਾਲ ਸਾਡੇ ਨਾਲ ਉਹ ਬੰਦਾ ਗੱਲ ਕਰੇ ਜਿਹੜਾ ਕਤਲ ਦਾ ਜ਼ਿੰਮੇਵਾਰ ਆ ਜਿਹੜਾ ਬੰਦਾ ਇਹਨਾਂ ਦੇ ਵਿੱਚੋਂ ਕਤਲ ਦੀ ਜ਼ਿੰਮੇਵਾਰੀ ਲੈਂਦਾ ਸਾਡਾ ਪੇਸ਼ੈਂਟ ਨੂੰ ਉਨੀ ਕੀ ਗੱਲ ਹੁੰਦੀ ਆ ਕਿ ਉਹ ਬੰਦਾ ਸਾਡੇ ਨਾਲ ਗੱਲ ਕਰੇ, ਇਹ ਬਾਹਰੋਂ ਬਾਉਂਸਰ ਬੁਲਾ ਕੇ ਡਾ-
ਸਾਡਾ ਪੇਸ਼ੈਂਟ ਬੜੀ ਦੇਰ ਦਾ ਸੀ ਇੱਥੇ ਨਾਮ ਕੀ ਆਪਣਾ?
ਤੁਹਾਡਾ ਕੀ ਨਾਮ ਹੈ?
ਕੋਈ ਨਹੀਂ ਸੀਸੀਟੀਵੀ ਫਾਈਲ ਕਢਾਓ, ਅਸੀਂ ਬੰਦਾ ਕਢਾਉਣਾ ਅਸੀਂ ਮੰਨਦੇ ਆ ਅਸੀਂ ਅੰਦਰ ਹਰਾ ਕਰ
ਉਹ ਯਾਰ ਸਾਡੀ ਗੱਲ ਸੁਣ ਲੋਗੇ ਕਿ ਨਹੀਂ?
ਭਾਜੀ ਇੱਕ ਮਿੰਟ।
ਧੱਕਾ ਕਰਦਾ ਪਿਆ ਮੇਰਾ ਧੱਕਾ ਕਰਦਾ ਪਿਆ, ਮੇਰਾ ਧੱਕਾ ਕਰਦਾ ਪਿਆ। ਇਹਨਾਂ ਨੇ ਬਾਉਂਸਰ ਨੂੰ ਦੋ ਬੰਦੇ ਆਰਾਮ ਨਾਲ ਗੱਲ ਕਰੋ ਸ਼੍ਰੀਮਾਨ ਜੀ ਆਰਾਮ ਨਾਲ ਗੱਲ ਕਰੋ ਸ਼੍ਰੀਮਾਨ ਜੀ ਆਰਾਮ ਨਾਲ ਗੱਲ- ਕਤਲ ਦੀ ਜ਼ਿੰਮੇਵਾਰੀ ਲੈਂਦੇ ਆ ਤੁਸੀਂ ਤਿੰਨ ਬੰਦੇ ਅਸੀਂ ਕਤਲ ਦੀ ਜ਼ਿੰਮੇਵਾਰੀ ਲੈਂਦੇ ਆ ਡਾਕਟਰ ਬੈਠਾ ਮੇਰਾ ਕਤਲ ਦੀ ਜ਼ਿੰਮੇਵਾਰੀ।
ਜਿਹੜੇ ਇਕੱਠੇ ਹੋ ਚੁੱਕੇ ਮੌਕੇ ਤੇ ਪੁਲਿਸ ਵੀ ਜਿਹੜੀ ਥਾਣਾ ਦੋ ਦੀ ਪਹੁੰਚ ਚੁੱਕੀ ਹੈ।
ਇੱਕ ਮਿੰਟ ਇੱਕ ਮਿੰਟ।